CBSE ਨੇ ਕੀਤੀ ਵਿਸ਼ੇਸ਼ ਤੇ ਨਿਵੇਕਲੀ ਪਹਿਲ ਕਦਮੀ, 10ਵੀਂ ਤੇ 12ਵੀਂ ਦੇ ਵਿਦਿਆਰਥੀ ਹੁਣ ਨਹੀਂ ਹੋਣਗੇ ਫੇਲ। ਮੁੱਖ ਵਿਸ਼ਿਆਂ ਦੇ ਵਿੱਚ ਕਮਜ਼ੋਰ ਵਿਦਿਆਰਥੀਆਂ ਨੂੰ ਦਿੱਤਾ ਗਿਆ ਹੈ ਖਾਸ ਵਿਕਲਪ ਤੇ ਹੁਣ ਵਿਦਿਆਰਥੀ ਬਿਨਾਂ ਰੁਕਾਵਟ ਦੇ ਜਾਰੀ ਰੱਖ ਸਕਣਗੇ ਆਪਣਾ ਵਿੱਦਿਅਕ ਸਫ਼ਰ। ਜੀ ਹਾਂ, ਇਸ ਵੇਲੇ ਦੀ ਅਹਿਮ ਖਬਰ ਕਿ CBSE ਨੇ ਇੱਕ ਵਿਸ਼ੇਸ਼ ਤੇ ਨਿਵੇਕਲੀ ਪਹਿਲ ਕਦਮੀ ਕਰ ਦਿੱਤੀ ਹੈ, ਜਿਸ ਦੇ ਤਹਿਤ 10ਵੀਂ ਤੇ 12ਵੀਂ ਦੇ ਵਿਦਿਆਰਥੀ ਫੇਲ ਨਹੀਂ ਹੋਣਗੇ। ਜਿਹੜੇ ਵਿਦਿਆਰਥੀ ਮੁੱਖ ਵਿਸ਼ਿਆਂ ਦੇ ਵਿੱਚ ਕਮਜ਼ੋਰ ਨੇ, ਉਹਨਾਂ ਨੂੰ ਖਾਸ ਵਿਕਲਪ ਦਿੱਤਾ ਗਿਆ ਹੈ, ਜਿਸ ਦੇ ਤਹਿਤ ਹੀ ਵਿਦਿਆਰਥੀ ਹੁਣ ਬਿਨਾਂ ਰੁਕਾਵਟ ਦੇ ਆਪਣਾ ਵਿੱਦਿਅਕ ਸਫ਼ਰ ਜਾਰੀ ਰੱਖ ਸਕਣਗੇ। ਦੱਸ ਦਈਏ ਕਿ CBSE ਦਾ ਮੰਨਣਾ ਹੈ ਕਿ ਵਿਦਿਆਰਥੀਆਂ ਦੀਆਂ ਅਕਾਦਮਿਕ ਪ੍ਰਾਪਤੀਆਂ ਨੂੰ ਹੋਰ ਵੀ ਵਧਾਉਣ ਦੇ ਲਈ ਇੱਕ ਖਾਸ ਉਪਰਾਲੇ ਦੀ ਲੋੜ ਸੀ। ਇਸ ਕਰਕੇ CBSE ਨੇ ਇਹ ਨਿਵੇਕਲਾ ਕਦਮ ਚੁੱਕਿਆ ਹੈ, ਜਿਸ ਦੇ ਨਾਲ ਹੀ ਵਿਦਿਆਰਥੀਆਂ ਤੇ ਮਾਨਸਿਕ ਦਬਾਅ ਵੀ ਬਹੁਤ ਜ਼ਿਆਦਾ ਘਟ ਜਾਵੇਗਾ। CBSE ਦਾ ਮੰਨਣਾ ਹੈ ਕਿ ਵਿਦਿਆਰਥੀਆਂ ਦੇ ਮਨ ਵਿੱਚ ਡਰ ਰਹਿੰਦਾ ਹੈ ਕਿ ਜੇਕਰ ਉਹ ਫੇਲ ਹੋ ਗਏ ਤਾਂ ਉਹਨਾਂ ਦਾ ਵਿੱਦਿਅਕ ਸਫ਼ਰ ਖਤਮ ਹੋ ਜਾਵੇਗਾ। ਇਸ ਕਰਕੇ ਹੀ CBSE ਦੇ ਵੱਲੋਂ ਇਹ ਵਿਸ਼ੇਸ਼ ਕਦਮ ਉਠਾਇਆ ਗਿਆ ਹੈ। ਦੱਸ ਦਈਏ ਕਿ ਇਸ ਕਦਮ ਦੇ ਤਹਿਤ ਜਿਹੜੇ ਵਿਦਿਆਰਥੀ ਮੁੱਖ ਵਿਸ਼ਿਆਂ ਦੇ ਵਿੱਚ ਕਮਜ਼ੋਰ ਨੇ, ਉਹਨਾਂ ਨੂੰ ਇੱਕ ਵਾਧੂ ਵਿਸ਼ਾ ਵਿਕਲਪ ਦੇ ਤੌਰ ਤੇ ਦਿੱਤਾ ਜਾਵੇਗਾ ਤੇ ਇਹ ਜਿਹੜਾ ਵਿਸ਼ਾ ਹੈ, ਹੁਨਰ ਵਿਸ਼ੇ ਦੇ ਤੌਰ ਤੇ ਜਾਣਿਆ ਜਾਵੇਗਾ। ਦੱਸ ਦਈਏ, ਜਿਹੜੇ ਵਿਦਿਆਰਥੀ ਵਿਗਿਆਨ, ਗਣਿਤ ਜਾਂ ਫਿਰ ਸਮਾਜਿਕ ਵਿਗਿਆਨ ਦੇ ਵਿੱਚ ਕਮਜ਼ੋਰ ਨੇ ਤੇ ਫੇਲ ਹੋ ਜਾਂਦੇ ਨੇ, ਹੁਣ ਉਹ ਫੇਲ ਨਹੀਂ ਮੰਨੇ ਜਾਣਗੇ, ਬਲਕਿ ਵਾਧੂ ਵਿਸ਼ਾ ਜਿਹੜਾ ਕਿ ਛੇਵਾਂ ਵਿਸ਼ਾ ਹੋਵੇਗਾ, ਹੁਨਰ ਵਿਸ਼ੇ ਦੇ ਵਿੱਚ ਜਿਹੜੇ ਸਕੋਰ ਪ੍ਰਾਪਤ ਕਰਨਗੇ, ਉਸ ਦੇ ਆਧਾਰ ਤੇ ਉਹਨਾਂ ਦੀ ਜਿਹੜੀ ਪ੍ਰਤੀਸ਼ਤਤਾ ਹੋਵੇਗੀ, ਉਸ ਨੂੰ ਵਿਚਾਰਿਆ ਜਾਵੇਗਾ। ਦੱਸ ਦਈਏ ਕਿ ਇਸ ਦੇ ਵਿੱਚ 22 ਵਿਸ਼ੇ ਰੱਖੇ ਗਏ ਨੇ, ਜਿਨ੍ਹਾਂ ਦੇ ਵਿੱਚ ਰਿਟੇਲ, ਸੂਚਨਾ, ਸੁੰਦਰਤਾ, ਸੈਰ ਸਪਾਟਾ, ਸਿਹਤ, ਬੀਮਾ, ਨਵੀਨਤਾ, ਸੋਚ, ਖੇਤੀਬਾੜੀ, ਇਲੈਕਟ੍ਰੋਨਿਕਸ, ਨਾਲ ਹੀ ਹਾਰਡਵੇਅਰ, ਮਲਟੀਮੀਡੀਆ ਤੇ ਹੋਰ ਵੀ ਕੁੱਲ 22 ਵਿਸ਼ੇ ਨੇ ਜਿਹੜੇ ਹੁਨਰ ਵਿਸ਼ੇ ਦੇ ਤੌਰ ਤੇ ਵਿਚਾਰੇ ਜਾਣਗੇ। ਇਸ ਦੇ ਲਈ ਖਾਸ ਸਕੋਰ ਜਿਹੜੀ ਤਕਨੀਕ ਅਪਣਾਈ ਜਾਵੇਗੀ, ਜਿਸ ਦੇ ਆਧਾਰ ਤੇ ਹੀ ਅੰਕਾਂ ਨੂੰ ਜੋੜਿਆ ਜਾਵੇਗਾ। ਜਿਵੇਂ ਪਹਿਲੀ ਭਾਸ਼ਾ, ਦੂਜੀ ਭਾਸ਼ਾ, ਵਿਗਿਆਨ, ਗਣਿਤ ਤੇ ਸਮਾਜਿਕ ਵਿਗਿਆਨ ਦੇ ਲਈ 100-100 ਅੰਕ ਹੁੰਦੇ ਨੇ, ਉਸੇ ਤਰ੍ਹਾਂ ਹੀ ਹੁਨਰ ਵਿਸ਼ੇ ਦੇ ਲਈ ਸਕੋਰ ਹੋਣਗੇ ਤੇ ਸਕੋਰ ਦੇ ਆਧਾਰ ਤੇ ਹੀ ਪ੍ਰਤੀਸ਼ਤਤਾ ਨੂੰ ਐਲਾਨਿਆ ਜਾਵੇਗਾ ਤੇ ਉਸ ਨੂੰ ਵਿਚਾਰਿਆ ਵੀ ਜਾਵੇਗਾ। ਦੱਸ ਦਈਏ ਕਿ CBSE ਨੇ ਇਹ ਐਲਾਨ ਕੀਤਾ ਹੈ ਕਿ ਇਹ ਜਿਹੜਾ ਵਿਕਲਪ ਹੈ, ਉਹ 10ਵੀਂ ਦੇ ਵਿਦਿਆਰਥੀਆਂ ਦੇ ਲਈ ਹੀ ਨਹੀਂ ਹੈ, ਬਲਕਿ 12ਵੀਂ ਦੇ ਵਿਦਿਆਰਥੀਆਂ ਦੇ ਲਈ ਵੀ ਹੈ, ਜਿਸ ਦੇ ਨਾਲ ਇਹਨਾਂ ਵਿਦਿਆਰਥੀਆਂ ਤੇ ਜਿਹੜਾ ਮਾਨਸਿਕ ਦਬਾਅ ਰਹਿੰਦਾ ਹੈ, ਉਹ ਬਹੁਤ ਜ਼ਿਆਦਾ ਘਟ ਜਾਵੇਗਾ ਤੇ ਨਾਲ ਹੀ ਹੁਨਰ ਨੂੰ ਵੀ ਉਭਾਰਤਾ ਮਿਲੇਗੀ। ਵਿਦਿਆਰਥੀ ਜਿਸ ਵਿਸ਼ੇ ਦੇ ਵਿੱਚ ਦਿਲਚਸਪੀ ਰੱਖਦੇ ਨੇ, ਉਹੀ ਵਿਸ਼ਾ ਉਹਨਾਂ ਨੂੰ ਦਿੱਤਾ ਜਾਵੇਗਾ। ਨਾਲ ਹੀ ਉਹ ਚੰਗਾ ਰੋਜ਼ਗਾਰ ਵੀ ਪ੍ਰਾਪਤ ਕਰਨ ਦੇ ਵਿੱਚ ਸਹਾਈ ਹੋ ਜਾਣਗੇ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਵਿਸ਼ੇ ਖਾਸ ਨੇ, ਮੁੱਖ ਨੇ, ਉਹਨਾਂ ਦੇ ਵਿੱਚ ਜੇ ਕੋਈ ਵਿਦਿਆਰਥੀ ਕਮਜ਼ੋਰ ਹੈ ਤਾਂ ਹੁਣ ਉਸ ਨੂੰ ਫੇਲ ਨਹੀਂ ਕੀਤਾ ਜਾਵੇਗਾ, ਬਲਕਿ ਉਸ ਦੀ ਦਿਲਚਸਪੀ ਦੇ ਹਿਸਾਬ ਦੇ ਨਾਲ ਉਸ ਨੂੰ ਹੁਨਰ ਵਿਸ਼ਾ ਦੇ ਦਿੱਤਾ ਜਾਵੇਗਾ। ਜਿਹੋ ਜਿਹੇ ਸਕੋਰ ਉਸ ਵਿਸ਼ੇ ਦੇ ਵਿੱਚ ਉਹ ਵਿਦਿਆਰਥੀ ਪ੍ਰਾਪਤ ਕਰੇਗਾ, ਉਸ ਦੇ ਹਿਸਾਬ ਦੇ ਨਾਲ ਹੀ ਉਸ ਦੇ ਅੰਕ ਲਗਾਏ ਜਾਣਗੇ, ਉਸ ਦੀ ਪ੍ਰਤੀਸ਼ਤਤਾ ਰੱਖੀ ਜਾਵੇਗੀ। CBSE ਦਾ ਮੰਨਣਾ ਹੈ ਕਿ ਇਸ ਦੇ ਨਾਲ ਵਿਦਿਆਰਥੀਆਂ ਦੇ ਵਿੱਚ ਹੁਨਰ ਵਿਕਾਸ ਹੋਵੇਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਆਪਣਾ ਚੰਗਾ ਰੋਜ਼ਗਾਰ ਪ੍ਰਾਪਤ ਵੀ ਕਰ ਸਕਣਗੇ। ਸੋ CBSE ਦੇ ਵੱਲੋਂ ਇਸ ਵੇਲੇ ਇੱਕ ਨਿਵੇਕਲਾ ਤੇ ਵਿਸ਼ੇਸ਼ ਕਦਮ ਚੁੱਕਿਆ ਗਿਆ ਹੈ, ਜਿਸ ਦੇ ਤਹਿਤ ਅਕਾਦਮਿਕ ਪ੍ਰਾਪਤੀਆਂ ਹੋਰ ਜ਼ਿਆਦਾ ਵਧਣਗੀਆਂ ਤੇ ਵਿਦਿਆਰਥੀਆਂ ਦੇ ਮਾਨਸਿਕ ਦਬਾਅ ਘਟ ਜਾਵੇਗਾ।